ਗੈਂਗਸਟਰ ਗੋਪੀ ਨੂੰ ਉਸ ਦੇ ਸਾਥੀਆਂ ਸਣੇ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜੋ ਹੈ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਕਿਉਂਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਆਧਾਰ ਉਤੇ ਇਹਨਾਂ ਦਾ ਪਿੱਛਾ ਕੀਤਾ ਗਿਆ। ਅਜਿਹੇ ਦੇ ਵਿੱਚ ਇਹਨਾਂ ਦੇ ਵੱਲੋਂ ਗੱਡੀ ਇਸ ਤਰੀਕੇ ਦੇ ਨਾਲ ਭਜਾਈ ਗਈ ਕਿ ਜਿਹੜੇ ਪੈਦਲ ਜਾ ਰਹੇ ਲੋਕ ਹੁੰਦੇ ਨੇ, ਉਹ ਵੀ ਇਹਨਾਂ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਕਈ ਲੋਕੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ, ਸੱਟਾਂ ਮਾਮੂਲੀ ਲੱਗੀਆਂ ਨੇ। ਅਜਿਹੇ ਦੇ ਵਿੱਚ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਖਿਆ ਜਾ ਸਕਦਾ ਹੈ ਕਿ ਗਲੀ ਦੇ ਵਿੱਚ ਇਹਨਾਂ ਗੈਂਗਸਟਰਾਂ ਦੇ ਵੱਲੋਂ ਗੱਡੀ ਜਿਹੜੀ ਹੈਗੀ ਆ ਆਪਣੀ ਭਜਾਈ ਜਾਂਦੀ ਹੈ, ਤਾਂ ਜੋ ਇਹ ਕਿਸੇ ਤਰੀਕੇ ਦੇ ਨਾਲ ਪੁਲਿਸ ਤੋਂ ਬਚ ਕੇ ਨਿਕਲ ਸਕਣ, ਪਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਫੜ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਦੋ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਫੜਿਆ ਗਿਆ ਹੈਗਾ ਤੇ ਨਾਲ ਉਹਨਾਂ ਦੇ ਉਹਨਾਂ ਦੀ ਪਤਨੀ ਤੇ ਇੱਕ ਪ੍ਰੇਮਿਕਾ ਵੀ ਸ਼ਾਮਲ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਬਰਨਾਲਾ ਦੇ ਵਿੱਚ ਜੋ ਹੈ ਕਈ ਮਾਮਲਿਆਂ ਦੇ ਵਿੱਚ ਇਹ ਲੋੜੀਂਦੇ ਸੀਗੇ, ਇਹਨਾਂ ਦੀ ਪਹਿਲਾਂ ਤੋਂ ਹੀ ਭਾਲ ਕੀਤੀ ਜਾ ਰਹੀ ਸੀ। ਹਾਲਾਂਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਦੀ ਹੋਰ ਵੀ ਹਥਿਆਰ ਜਿਹੜੇ ਨੇ ਬਰਾਮਦ ਕੀਤੇ ਗਏ ਨੇ, ਜਿਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਹੋਰ ਗੱਡੀਆਂ ਦਾ ਵੀ ਨੁਕਸਾਨ ਪਹੁੰਚਾਇਆ ਗਿਆ ਹੈਗਾ, ਕਿਉਂਕਿ ਪੁਲਿਸ ਤੋਂ ਬਚਣ ਦੇ ਲਈ ਇਹਨਾਂ ਦੇ ਵੱਲੋਂ ਆਪਣੀ ਗੱਡੀ ਜਿਹੜੀ ਹੈਗੀ ਗਲੀਆਂ ਦੇ ਵਿੱਚ ਭਜਾਈ ਜਾਂਦੀ ਹੈ, ਜਿਸ ਤੋਂ ਬਾਅਦ ਦੀਆਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ। ਤਾਂ ਗੁਪਤ ਸੂਚਨਾ ਦੇ ਆਧਾਰ ਉੱਤੇ ਥਾਣਾ ਧਨੌਲਾ ਬਰਨਾਲਾ ਦੀ ਪੁਲਿਸ ਦੇ ਵੱਲੋਂ ਜੋ ਹੈ ਇਹਨਾਂ ਦਾ ਪਿੱਛਾ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਬਰਬਰ ਟੋਲ ਪਲਾਜ਼ਾ ਤੇ ਥਾਣਾ ਧਨੌਲਾ ਦੀ ਪੁਲਿਸ ਨੇ ਦੋਸ਼ੀ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਦੋਸ਼ੀ ਕਾਰ ਲੈ ਕੇ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀ। ਗੈਂਗਸਟਰ ਗੋਪੀ ਸੇਲਬਾੜ ਨੇ ਆਪਣੀ ਕਾਰ ਧਨੌਲਾ ਸ਼ਹਿਰ ਦੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਭਜਾ ਦਿੱਤੀ ਅਤੇ ਇੱਕ ਤੰਗ ਗਲੀ ਦੇ ਵਿੱਚ ਕਈ ਵਾਹਨਾਂ ਨੂੰ ਟੱਕਰ ਵੀ ਮਾਰ ਦਿੱਤੀ ਅਤੇ ਇਸ ਦੌਰਾਨ ਕਈ ਪੈਦਲ ਯਾਤਰੀ ਵੀ ਜਿਹੜੇ ਹੈਗੇ ਜ਼ਖਮੀ ਹੋਏ ਨੇ। ਇਸ ਦੌਰਾਨ ਬਰਨਾਲਾ ਪੁਲਿਸ ਦੀ ਮਦਦ ਦੇ ਨਾਲ ਪੁਲਿਸ ਨੇ ਜਿਹੜੇ ਗੈਂਗਸਟਰ ਹੈਗੇ ਉਹਨਾਂ ਦੇ ਸਾਥੀਆਂ ਨੂੰ ਫੜ ਲਿਆ ਹੈਗਾ। ਮੁਲਜ਼ਮ ਤੋਂ ਇੱਕ ਗੈਰ ਕਾਨੂੰਨੀ ਪਿਸਤੌਲ ਅਤੇ ਛੇ ਕਾਰਤੂਸ ਵੀ ਬਰਾਮਦ ਕੀਤੇ ਗਏ। ਮੁੱਖ ਮੁਲਜ਼ਮ ਗੈਂਗਸਟਰ ਗੁਰਪ੍ਰੀਤ ਗੋਪੀ ਲੁੱਟ, ਕਤਲ, ਜਬਰਨ ਵਸੂਲੀ ਦੇ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਅਤੇ ਤਿੰਨ ਘਟਨਾਵਾਂ ਦੇ ਵਿੱਚ ਲੋੜੀਂਦਾ ਵੀ ਸੀ। ਸੇਲ ਬਰਾੜ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਗੈਂਗਸਟਰ ਗੋਪੀ ਪੁਲਿਸ ਨੂੰ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ। ਉਹ ਜੇਲ੍ਹ ਤੋੜਨ ਵਾਲੇ ਗੁਰਪ੍ਰੀਤ ਸਿੰਘ ਸੇਖੋਂ ਦੇ ਗਰੁੱਪ ਦੇ ਨਾਲ ਵੀ ਜੁੜਿਆ ਹੋਇਆ ਅਤੇ ਉਸ ਦੇ ਵਿਰੁੱਧ ਕਤਲ ਦੀ ਕੋਸ਼ਿਸ਼ ਸਣੇ ਕਈ ਮਾਮਲੇ ਦਰਜ ਨੇ। ਮੁਲਜ਼ਮ ਏ ਸ਼੍ਰੇਣੀ ਦੇ ਗੈਂਗਸਟਰ ਮੋਜੀ ਦੇ ਗੈਂਗ ਦੇ ਨਾਲ ਸੰਬੰਧਿਤ ਹੈ, ਜੋ ਜ਼ਿਲ੍ਹੇ ਦੇ ਵਿੱਚ ਹੈ। ਉਸ ਦੇ ਗੈਂਗਸਟਰ ਗੁਰਪ੍ਰੀਤ ਸੇਖੋਂ ਦੇ ਨਾਲ ਵੀ ਜਿਹੜੇ ਆ ਸੰਬੰਧ ਦੱਸੇ ਜਾ ਰਹੇ ਨੇ। ਪੁਲਿਸ ਨੇ ਉਕਤ ਗੈਂਗਸਟਰ ਖਿਲਾਫ ਧਨੌਲਾ ਥਾਣੇ ਦੇ ਵਿੱਚ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਬਰਨਾਲਾ ਨੇ ਦੱਸਿਆ ਹੈ ਕਿ ਗੈਂਗਸਟਰ ਗੋਪੀ ਅਤੇ ਉਸ ਦੇ ਜੋ ਸਾਥੀ ਨੇ ਗਗਨਦੀਪ ਸਿੰਘ ਵਾਸੀ ਭਗਤਾ ਭਾਈਕਾ ਨੂੰ ਗ੍ਰਿਫਤਾਰ ਕੀਤਾ ਗਿਆ। ਨਾਲ ਦੱਸਿਆ ਇਹ ਵੀ ਗਿਆ ਕਿ ਗੁਰਪ੍ਰੀਤ ਗੋਪੀ ਜੋ ਕਿ ਸਤਾਈ ਸਾਲ ਦਾ ਹੈ, ਗਗਨਦੀਪ ਬਾਈ ਸਾਲ ਦਾ ਹੈ, ਗੁਰਪ੍ਰੀਤ ਗੋਪੀ ਦੀ ਜੋ ਪਤਨੀ ਹੈਗੀ ਸੁਖਮਨਪ੍ਰੀਤ ਕੌਰ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸੇ ਦੇ ਨਾਲ ਗਗਨਦੀਪ ਸਿੰਘ ਦੀ ਪ੍ਰੇਮਿਕਾ ਹਰਪ੍ਰੀਤ ਕੌਰ ਨੂੰ ਵੀ ਉਸ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਦੋਸ਼ੀ ਗੈਂਗਸਟਰ ਨੇ ਧਨੌਲਾ ਦੇ ਵਿੱਚ ਇੱਕ ਵਾਹਨ ਨੂੰ ਟੱਕਰ ਮਾਰ ਕੇ ਨੁਕਸਾਨ ਪਹੁੰਚਾਇਆ। ਇਸ ਮੁਤਲਕ ਜੋ ਡੀਐਸਪੀ ਨੇ ਬਰਨਾਲਾ ਸਤਵੀਰ ਸਿੰਘ, ਉਹਨਾਂ ਦੇ ਵੱਲੋਂ ਤਮਾਮ ਜਿਹੜੀ ਹੈਗੀ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਟਰੇਸ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਮੌਕੇ ਤੋਂ ਭੱਜਣ ਲੱਗੇ, ਜਿਸ ਤੋਂ ਬਾਅਦ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਹੈਗਾ ਕੀਤਾ ਗਿਆ। ਪੁਲਿਸ ਨੇ ਮੁਲਜ਼ਮਾਂ ਤੋਂ ਇੱਕ ਗੈਰ ਕਾਨੂੰਨੀ ਪਿਸਤੌਲ ਤੇ ਹੋਰ ਹਥਿਆਰ ਵੀ ਜਿਹੜੇ ਆ ਬਰਾਮਦ ਕੀਤੇ ਨੇ। ਤਾਂ ਕੀ ਕੁਝ ਕਹਿਣਾ ਹੈ ਇਸ ਦੇ ਵਿੱਚ ਡੀਐਸਪੀ ਸਤਵੀਰ ਸਿੰਘ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ ਤਾਂ ਜੋ ਵਿਸਥਾਰਪੂਰਵਕ ਤੁਹਾਨੂੰ ਜਾਣਕਾਰੀ ਮਿਲ ਸਕੇ ਕਿ ਕਿਸ ਤਰੀਕੇ ਦੇ ਨਾਲ ਇਸ ਆਪਰੇਸ਼ਨ ਨੂੰ ਜੋ ਹੈ ਕਾਮਯਾਬ ਬਣਾਇਆ ਗਿਆ ਤੇ ਇਹਨਾਂ ਗੈਂਗਸਟਰਾਂ ਨੂੰ ਪਤਨੀ ਸਣੇ ਪ੍ਰੇਮਿਕਾ ਸਣੇ ਗ੍ਰਿਫਤਾਰ ਕੀਤਾ ਗਿਆ।
ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸਬੰਧ ਵਿੱਚ ਸਾਡੇ ਜਿਹੜਾ ਐਸ ਐਚ ਓ ਸਾਹਿਬ ਇੰਸਪੈਕਟਰ ਲਖਵਿੰਦਰ ਸ- ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ। ਸੋ ਇਹਨਾਂ ਨੂੰ ਧਨੌਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੌਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਸ- ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ। ਸੋ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਅ, ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ। ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਅ, ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਸੀ ਗੁਰਪ੍ਰੀਤ ਸਿੰਘ ਗੋਪੀ ਵਾਸੀ ਸੇਲਬਰਾ ਜ਼ਿਲ੍ਹਾ ਬਠਿੰਡਾ ਹੈ, ਜਿਹੜਾ ਕਿ ਜਿਹਦੇ ਤੇ ਅਰਾਊਂਡ ਸੱਤ ਅੱਠ ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ ਤਿੰਨ ਸੌ ਦੋ ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ ਤਿੰਨ ਸੌ ਸੱਤ ਦੇ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ। ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨਪ੍ਰੀਤ ਕੌਰ, ਜਿਹਨੂੰ ਕਿ ਆਪਣੀ ਵਾਈਫ ਦੱਸਦਾ ਉਹ ਸੀ, ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ ਵਾਸੀ ਜਿਹੜਾ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਤੇ ਅਰਾਊਂਡ ਤਿੰਨ ਪਰਚੇ ਦਰਜ ਨੇ, ਹੁਣ ਬੇਲ ਤੇ ਆਇਆ ਹੋਇਆ ਸੀ। ਦੂਸਰੀ ਜਿਹੜੀ ਲੇਡੀ ਹੈ ਉਹ ਇਹਦੀ ਗਰਲਫ੍ਰੈਂਡ ਸੀ ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ ਉਹਦਾ ਜ- ਤੇ ਛੇ ਰੌਂਦ ਵੀ ਜਿਹੜੇ ਇਹਦੇ ਤੋਂ ਬਰਾਮਦ ਕੀਤੇ ਜਿਹੜਾ ਇਹ ਪਿਸਟਲ ਹੈ ਜੀ, ਇਲੀਗਲ ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ ਜੀ।
ਛੇ ਰੌਂਦ। ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ ਜੀ ਇਹ?
ਕਈ ਹੋਰ ਵਾਰਦਾਤਾਂ 'ਚ ਸ਼ਾਮਲ ਸੀ ਇਹ?
ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਿਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸਾਨੂੰ ਜਿਹੜੀ ਸੰਭਾਵਨਾ ਹੈ।
ਤੇ ਸਰ, ਕਿਸ ਗੈਂਗ ਨਾਲ ਸੰਬੰਧਿਤ ਸੀ ਸਰ ਇਹ?
ਜੋ ਹੁਣ ਤੱਕ ਪਤਾ ਲੱਗਿਆ, ਇੱਕ ਜਿਹੜਾ ਮੌਜੀ ਨਾਮ ਦਾ ਕੈਟਾਗਰੀ ਏ ਗੈਂਗਸਟਰ ਹੈ, ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀ ਤੇ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਦੇ ਨਾਲ ਵੀ ਐਸੋਸੀਏਟਡ ਰਿਹਾ ਗਾ।
ਸਰ, ਜਿਹੜੀ ਗੱਡੀ ਆ ਉਹ ਚੋਰੀ ਦੀ ਆ ਜਾਂ ਆਪਣੀ ਉਹਨਾਂ ਦੀ?
ਇਹ ਹੁਣ ਅਸੀਂ ਅਗਾਂਹ ਪੁੱਛਗਿੱਛ ਕਰਾਂਗੇ ਜੀ, ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਫਰਦਰ ਖੁਲਾਸੇ ਹੋਣਗੇ ਉਹ ਤੁਹਾਨੂੰ ਦੱਸਿਆ ਜਾਏਗਾ
ਸਰ, ਇੱਥੇ ਨੁਕਸਾਨ ਕਿੰਨਾ ਕੁ ਹੋਇਆ ਜੀ ਅੱਜ ਇੱਥੇ?
ਜੀ। ਅੱਗੇ ਇੱਕ ਜਿਹੜੀ ਹੈ ਇਹ ਗਲੀ ਦੇ ਵਿੱਚ ਇੱਕ ਆਲਟੋ ਗੱਡੀ ਖੜੀ ਸੀ, ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ੋਰ ਦੀ ਜਿਹੜਾ ਇਹਨੂੰ ਹਿੱਟ ਕੀਤਾ ਹੈਗਾ। ਉਹ ਵੀ ਅਸੀਂ ਜਿਹੜਾ ਹੁਣ ਐਫ ਆਈ ਆਰ ਦਰਜ ਕਰਾਂਗੇ, ਉਹ ਵੀ ਅਸੀਂ ਜਿਹੜੀਆਂ ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਵਗੈਰਾ ਸੈਕਸ਼ਨਸ ਬੀ ਐਨ ਐਸ ਦੀਆਂ ਅਸੀਂ ਐਫ ਆਈ ਆਰ ਦੇ ਵਿੱਚ ਐਡ ਕਰਾਂਗੇ।
ਨਸ਼ਾ ਸਮਗਲਿੰਗ ਨਾਲ ਵੀ ਸਰ ਇਹਦੇ ਪਹਿਲਾਂ ਪਰਚੇ ਦਰਜ ਹੈ ਕੋਈ?
ਸਰ, ਨਸ਼ਾ ਵੀ ਕੋਈ ਨਸ਼ਾ ਵੀ ਕੀਤਾ
ਹੈਗੇ ਸਰ।
ਨਹੀਂ ਹੈ, ਹਾਂਜੀ, ਇਹਦੇ ਤੇ ਪਹਿਲਾਂ ਐਨ ਡੀ ਪੀ ਐਸ ਦੇ ਪਰਚੇ ਦਰਜ ਨੇ।
ਨਾ ਜਾਂ ਨਸ਼ਾ ਬਰਾਮਦ?
ਜੀ।
ਹੁਣ ਆਪਾਂ ਇਹਨਾਂ ਦਾ ਮੈਡੀਕਲ ਕਰਾਵਾਂਗੇ, ਜਿਹੜਾ ਕੋਈ ਨਸ਼ਾ ਵਗੈਰਾ ਕੀਤਾ ਉਹ ਵੀ ਸਾਹਮਣੇ ਆ ਜਾਏਗਾ ਤੇ ਫਰਦਰ ਵੀ ਅਸੀਂ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਕਿ ਨਸ਼ੇ ਦੀ ਸਪਲਾਈ ਵਗੈਰਾ ਦੇ ਵਿੱਚ ਇਹਨਾਂ ਦਾ ਜੇਕਰ ਕੋਈ ਹੱਥ ਹੈ, ਉਹ ਵੀ ਅਸੀਂ ਇਸ ਇਸ ਪੱਖ ਤੋਂ ਵੀ ਇਹਦੀ ਜਾਂਚ ਕਰਾਂਗੇ
ਸਰ, ਜਿਹੜੀਆਂ ਮਹਿਲਾਵਾਂ ਨੇ ਉਹ ਕੌਣ ਨੇ ਸਰ?
ਜੀ। ਜਿਵੇਂ ਦੱਸਿਆ, ਇੱਕ ਤਾਂ ਸੁਖਮਨਪ੍ਰੀਤ ਕੌਰ ਹੈ, ਜਿਹਨੂੰ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਆਪਣੀ ਵਾਈਫ ਦੱਸਦਾ, ਤੇ ਦੂਸਰੀ ਲੜਕੀ ਜਿਹੜੀ ਆ ਹਰਪ੍ਰੀਤ ਕੌਰ ਹੈ, ਉਹ ਆਪਣੇ ਆਪ ਨੂੰ ਗਗਨਦੀਪ ਸਿੰਘ ਦੀ ਵਾਈਫ ਦੱਸਦੀ ਹੈ ਤੇ ਫਰਦਰ ਆਪਾਂ ਇਹ ਇਹਨਾਂ ਦੀ ਛਾਣਬੀਣ ਕੀਤੀ ਜਾਊਗੀ ਜੀ।
ਹਰਪ੍ਰੀਤ ਕੌਰ।
ਇਹ ਲੜਕੀਆਂ ਕਿੱਥੋਂ ਦੀਆਂ ਨਿਵਾਸੀ ਨੇ?
ਇਹ ਲੜਕੀਆਂ ਵੀ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੀ।
ਸਰ, ਲੱਗਦਾ ਕਿ ਬਹੁਤ ਵੱਡੀ ਬਰਨਾਲਾ ਪੁਲਿਸ ਨੂੰ ਕਾਮਯਾਬੀ ਮਿਲੀ।
ਜੀ ਬਿਲਕੁਲ, ਸਾਡੀ ਜਿਹੜੀ ਧਨੌਲਾ ਪੁਲਿਸ ਨੇ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਹੈ, ਉਹਦੇ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ। ਇਹਨਾਂ ਦੇ ਕੋਲ ਦੇਖੋ ਅਸਲਾ ਵੀ ਸੀ ਕੰਟਰੀ ਮੇਡ ਤੇ ਕਾਫੀ ਪੁਰਾਣੇ ਹਾਰਡਨਡ ਕ੍ਰਿਮੀਨਲਸ ਨੇ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਘਟਨਾ ਨੂੰ ਅੰਜਾਮ ਦੇ ਸਕਦੇ ਸੀ ਤੇ ਇਹਨਾਂ ਨੂੰ ਹੁਣ ਜੇ ਪਹਿਲਾਂ ਫੜਿਆ ਗਿਆ ਤਾਂ ਇਹ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਆਪਣੇ ਏਰੀਏ ਦੇ ਵਿੱਚ ਅਸੀਂ ਬਿਲਕੁਲ, ਸਾਡੀ ਜਿਹੜੀ ਬਰਨਾਲਾ ਪੁਲਿਸ ਹੈ ਬੜੀ ਮਿਹਨਤ ਦੇ ਨਾਲ ਜੁਟੀ ਹੋਈ ਹੈ ਤੇ ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਨੂੰ ਬਿਲਕੁਲ ਵੀ ਆਪਣੇ ਏਰੀਏ ਦੇ ਵਿੱਚ ਅਸੀਂ ਇਹੋ ਜਿਹੀ ਕਿਸੇ ਵਾਰਦਾਤ ਨਹੀਂ ਕਰਨ ਦਿਆਂਗੇ।
ਕੋਈ ਜਾਨੀ ਨੁਕਸਾਨ, ਮਤਲਬ ਕਿ ਸੱਟ ਚੋਟ ਲੱਗੀ ਹੋਈ ਕਿਸੇ ਦੇ ਸਰ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈਗੀ। ਇਹਨਾਂ ਨੇ ਜਿਹੜੀ ਗੱਡੀ ਹੈ ਇਹ ਜਿਹੜਾ ਫੋਰਚੂਨੇਟਲੀ ਜਿਹੜੀ ਉਹ ਗੱਡੀ ਸੀ ਅੱਗੇ ਉਹ ਖਾਲੀ ਸੀ, ਉਹਦੇ ਵਿੱਚ ਕੋਈ ਜਿਹੜਾ ਸਵਾਰੀ ਨਹੀਂ ਸੀ, ਇਸ ਕਰਕੇ ਕੋਈ ਇਹੋ ਜਿਹਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਇਹ ਵੀ ਜ਼ਖਮੀ ਹੋਏ ਨੇ ਸਰ?
ਇਹਨਾਂ ਦੇ ਕੁਛ ਜਿਹੜੀਆਂ ਮਾਮੂਲੀ ਸੱਟਾਂ ਲੱਗੀਆਂ ਨੇ, ਕਿਉਂਕਿ ਕਾਫੀ ਤੇਜ਼ੀ ਨਾਲ ਇਹਨਾਂ ਨੇ ਲਿਆ ਕੇ ਗੱਡੀ ਉਹਦੇ ਵਿੱਚ ਮਾਰੀ ਹੈ ਤੇ ਗਲੀ ਭੀੜੀ ਹੋਣ ਕਰਕੇ ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਆਪ ਦੇ ਵੀ ਇਹਨਾਂ ਦੇ ਕੁਛ ਜਿਹੜੀਆਂ ਮਾਮੂਲੀ ਸੱਟ ਚੋਟਾਂ ਲੱਗੀਆਂ ਨੇ ਜੀ। ਅਰਲੀ ਮਾਰਨਿੰਗ ਇੱਕ।
ਗੈਂਗਸਟਰ ਗੋਪੀ ਨੂੰ ਉਸ ਦੇ ਸਾਥੀਆਂ